Waheguru ji ਕਾ ਖਾਲਸਾ, waheguru ji ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਜਿਹੜੀ ਇਤਿਹਾਸਕ ਜਿਹੜੀ ਵਿਚਾਰ ਕੀਤੀ ਸੀ ਇਹ ਇਹਨਾਂ ਦਿਨਾਂ ਦੇ ਬਾਬਤ ਜਿਹੜੇ ਦਿਨ ਚੱਲ ਰਹੇ ਨੇ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਸੱਤ ਪੋਹ ਦਾ ਸਾਰਾ ਇਤਿਹਾਸ ਇੱਕ ਲੜੀ ਦੇ ਵਿੱਚ ਵਿਚਾਰਿਆ। ਸੱਤ ਪੋਹ ਦੀ ਸ਼ਾਮ ਹੋਈ, ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਆਪਾਂ ਇਤਿਹਾਸਕ ਬੋਲ ਪੜ੍ਹਦੇ ਹਾਂ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਤ ਸੱਤ ਪੋਹ ਦੀ ਸ਼ਾਮ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਜਾਂ ਵਾਲੇ ਪ੍ਰੀਤਮ ਜੀ, ਦੋ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ, ਚਾਲੀ ਸਿੱਖ, ਕੀ ਕੁਝ ਵਾਪਰ ਗਿਆ ਸਰਸਾ ਦੇ ਕੰਢੇ ਤੇ, ਕਿੰਨਾ ਕੁਝ ਵਾਪਰਿਆ ਤੇ ਮਹਾਰਾਜ ਦੇ ਚਿਹਰੇ ਤੇ ਨੂਰ ਟਪਕਦਾ ਹੈ। ਗੁਰੂ ਪਾਤਸ਼ਾਹ ਜੀ ਕਿਵੇਂ ਢੋ ਲਾ ਕੇ ਬੈਠੇ ਐ ਇਸ ਕੱਚੀ ਗੜੀ ਵਿੱਚ, ਕਿਵੇਂ ਮਹਾਰਾਜ ਦਾ ਉਹ ਸਿੱਖ ਬੈਠੇ ਆ, ਗੁਰੂ ਸਾਹਿਬ ਦੇ ਬੱਚੇ ਵੱਡੇ ਸਾਹਿਬਜ਼ਾਦੇ। ਕਿਉਂਕਿ ਇਹ ਜਿਹੜਾ ਆਪਾਂ ਗੜੀ ਬਾਰੇ ਗੱਲ ਕਰ ਰਹੇ ਸੀ, ਚਮਕੌਰ ਦੀ ਕੱਚੀ ਗੜੀ ਬਾਰੇ, ਇਹ ਗੜੀ ਵਿੱਚ ਮਹਾਰਾਜ ਪਹਿਲਾਂ ਜਾ ਚੁੱਕੇ ਸੀ। ਇਹ ਚਮਕੌਰ ਦੀ ਗੜੀ ਗੁਰੂ ਕੀ ਸਾਖੀਆਂ ਵਿੱਚ ਇੰਜ ਲਿਖਿਆ ਮਿਲਦਾ ਹੈ ਵੀ ਗੁਰੂ ਕੀ ਸਾਖੀਆਂ ਮੁਤਾਬਕ ਜਿਹੜੀ ਚਮਕੌਰ ਦੀ ਗੜੀ ਸੀ, ਚੌਧਰੀ ਬੁੱਧੀ ਚੰਦ ਸੀ, ਇਹਦੀ ਹਵੇਲੀ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹਨੇ ਬਿਨੈ ਕੀਤੀ, ਮਹਾਰਾਜ ਪਧਾਰੋ ਆਓ। ਸਤਿਗੁਰੂ ਜੀ ਇਸ ਕੱਚੀ ਗੜੀ ਵਿੱਚ ਸਿੱਖਾਂ ਸਮੇਤ ਪ੍ਰਵੇਸ਼ ਹੁੰਦੇ ਆ। ਹੁਣ ਚਮਕ ਜਿਹੜੀ ਰਾਤ ਸੱਤ ਪੋਹ ਦੀ ਸਾਰਾ ਦਿਨ ਲੰਘ ਗਿਆ ਤੇ ਰਾਤ ਮਹਾਰਾਜ ਇਸ ਗੜੀ ਦੇ ਵਿੱਚ ਬਤੀਤ ਕਰਦੇ ਆ। ਤਬ ਦੂਤਨ ਕੀਨੇ ਲਿਖੇ ਤੁਮ ਚਲ ਆਇਓ ਦੌਰ, ਸਿੰਘ ਰਹੇ ਹੈ ਆਨ ਕੈ ਨਿਕਟ ਗਾਮ ਚਮਕੌਰ। ਚਮਕੌਰ ਦੀ ਇਸ ਗੜੀ ਵਿੱਚ ਮਹਾਰਾਜ ਪ੍ਰਵੇਸ਼ ਕਰਦੇ ਆ। ਹੁਣ ਖਬਰ ਮਿਲੀ ਦੁਸ਼ਮਣਾਂ ਨੂੰ, ਖਬਰ ਮਿਲੀ ਦੁਸ਼ਮਣਾਂ ਨੂੰ, ਦੁਸ਼ਮਣ ਵੀ ਗੁਰੂ ਸਾਹਿਬ ਦਾ ਪਿੱਛਾ ਕਰਦੇ ਕਰਦੇ ਇਸ ਚਮਕੌਰ ਦੀ ਗੜੀ ਵਿੱਚ ਵੱਲ ਆ ਕੇ ਆਪਣਾ ਇੱਥੇ ਟਿਕਾਣਾ ਬਣਾਉਂਦੇ ਆ। ਹੁਣ ਚਮਕੌਰ ਦੀ ਗੜੀ ਬਿਲਕੁਲ ਕੱਚੀ ਜੀ ਗੜੀ ਹੈ। ਚਮਕੌਰ ਦੀ ਗੜੀ ਵਿੱਚ ਕਿੰਨੇ ਜਾਣੇ ਆ? ਦੋ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ, ਚਾਲੀ ਸਿੱਖ ਤੇ ਤਰਤਾਲੀਵੇਂ ਗੁਰੂ ਸਾਹਿਬ ਜੀ ਆਪ ਨੇ। ਇੱਕ ਪਾਸੇ ਏਡੀ ਵੱਡੀ ਫੌਜ ਆ, ਬਾਈ ਧਾਰ ਦੇ ਪਹਾੜੀ ਰਾਜਿਆਂ ਦੀ ਫੌਜ, ਏਡੀ ਵੱਡੀ ਫੌਜ, ਪਰ ਉਹ ਦੁਸ਼ਮਣ ਦਾ ਜ਼ੇਰਾ ਨਹੀਂ ਹੈਗਾ, ਦੁਸ਼ਮਣ ਕੋਲ ਇੰਨਾ ਜੇਰਾ ਨਹੀਂ ਵੀ ਅਸੀਂ ਗੜੀ ਵਿੱਚ ਜਾ ਕੇ ਹਮਲਾ ਕਰੀਏ। ਤੁਸੀਂ ਵੇਖੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਚਮਕੌਰ ਦੀ ਕੱਚੀ ਗੜੀ ਵਿੱਚ ਤੈਨਾਤ ਨੇ। ਸ਼ਾਮ ਹੋ ਗਈ, ਗੁਰੂ ਸਾਹਿਬ ਕਹਿੰਦੇ ਭਾਈ ਸੋਦਰ ਰਹਿਰਾਸ ਦਾ ਪਾਠ ਕਰੋ। ਸ਼ਾਮ ਦੇ ਵੇਲੇ ਗੁਰੂ ਸਾਹਿਬ ਜੀ ਨੇ ਇੱਥੇ ਰਹਿਰਾਸ ਦਾ ਪਾਠ ਕੀਤਾ। ਗੁਰੂ ਸਾਹਿਬ ਨੂੰ ਦੇਖੋ ਇੱਥੇ ਖਬਰ ਕੋਈ ਨਹੀਂ ਹੈ ਵੀ ਮੇਰੇ ਛੋਟੇ ਜਿਗਰ ਦੇ ਟੋਟੇ ਛੋਟੇ ਸਾਹਿਬਜ਼ਾਦੇ ਮੇਰੀ ਮਾਂ ਕਿਹੜੇ ਪਾਸੇ ਗਏ ਨੇ, ਕੋਈ ਖਬਰ ਨਹੀਂ ਹੈ। ਸੋਦਰ ਦਾ ਪਾਠ ਹੋਇਆ। ਤੁਸੀਂ ਵੇਖੋ ਪਾਤਸ਼ਾਹ ਜੀ ਨਾ ਆਨੰਦ ਵਿੱਚ ਗੜੀ ਦੀ ਉੱਚੀ ਮਮਟੀ ਤੇ ਜਾ ਕੇ ਬੈਠੇ। ਮਹਾਰਾਜ ਸਿੰਘਾਂ ਨੂੰ ਕਹਿਣ ਲੱਗੇ, ਸਿੰਘੋ ਅੱਜ ਤੁਸੀਂ ਆਰਾਮ ਕਰੋ, ਕਈ ਦਿਨ ਹੋ ਗਏ। ਛੇ ਪੋਹ ਦਾ ਦਿਨ ਬੀਤਿਆ, ਰਾਤ ਬੀਤੀ, ਸੱਤ ਪੋਹ ਦੀ ਸ਼ਾਮ ਹੋ ਗਈ, ਅੱਠ ਪੋਹ ਵੀ ਚੜ੍ਹਨਾ ਚੜ੍ਹਨਾ ਹੀ ਸੀ। ਪਾਤਸ਼ਾਹ ਜੀ ਚਮਕੌਰ ਦੀ ਕੱਚੀ ਗੜੀ ਵੀ ਸ਼ਾਮ ਨੂੰ ਜਦੋਂ ਬੈਠੇ ਮਹਾਰਾਜ ਸਿੱਖਾਂ ਨੂੰ ਕਹਿਣ ਲੱਗੇ, ਕਹਿੰਦੇ ਭਾਈ ਆਰਾਮ ਕਰੋ, ਅੱਜ ਮੈਂ ਡਿਊਟੀ ਦੇਵਾਂਗਾ। ਸਿੱਖਾਂ ਨੂੰ ਗੁਰੂ ਬੋਲਿਆ, ਅੱਜ ਮੈਂ ਡਿਊਟੀ ਦੇਵਾਂਗਾ, ਅੱਜ ਮੇਰੀ ਡਿਊਟੀ ਹੈ, ਤੁਸੀਂ ਆਰਾਮ ਕਰੋ। ਸਿੱਖ ਕਹਿਣ ਲੱਗੇ, ਨਹੀਂ ਮਹਾਰਾਜ, ਤੁਸੀਂ ਆਰਾਮ ਕਰੋ, ਅਸੀਂ ਡਿਊਟੀ ਦੇਵਾਂਗੇ, ਅਸੀਂ ਸਾਰੀ ਰਾਤ ਜਾਗਾਂਗੇ ਮਹਾਰਾਜ। ਤੇ ਗੁਰੂ ਸਾਹਿਬ ਕਿਸ ਤਰ੍ਹਾਂ ਮਹਾਰਾਜ ਸਿੱਖਾਂ ਨੂੰ ਕਹਿ ਰਹੇ ਆ, ਕਹਿੰਦੇ ਡਿਊਟੀ ਦੇਵਾਂਗੇ। ਸਿੱਖਾਂ ਵਿੱਚ ਕਿੰਨਾ ਪਿਆਰ ਹੈ, ਗੁਰੂ ਵਿੱਚ ਕਿੰਨਾ ਪਿਆਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਸ ਚਮਕੌਰ ਦੀ ਗੜ੍ਹੀ ਵਿੱਚ ਤੈਨਾਤ ਹੁੰਦੇ ਆ। ਸੋ ਦਰ ਦਾ ਪਾਠ ਹੋਇਆ, ਇੱਧਰੋਂ ਇੱਕ ਪਾਸੇ ਰਾਜੇ, ਮੁਗਲ ਫੌਜਾਂ, ਪਹਾੜੀ ਰਾਜੇ ਗੜ੍ਹੀ ਤੇ ਹਮਲਾ ਕਰਨ ਲਈ ਪੂਰੇ ਉਤਾਵਲੇ ਨੇ। ਕਿਉਂ ਉਤਾਵਲੇ ਨੇ? ਕਿਉਂਕਿ ਉਹਨਾਂ ਕੋਲੋਂ ਸੱਤ ਮਹੀਨਿਆਂ ਦੇ ਵਿੱਚ ਔਰੰਗਜ਼ੇਬ ਕੋਲ ਖਬਰ ਭੇਜਣੀ ਸੀ। ਔਰੰਗਜ਼ੇਬ ਵੀ ਉੱਧਰੋਂ ਤਾੜਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ ਸੀ ਵੀ ਜਿਉਂਦਾ ਫੜ ਲਓ, ਮੁਰਦਾ ਲੈ ਆਓ, ਜਿਵੇਂ ਮਰਜ਼ੀ ਲੈ ਆਓ, ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਹੀਦਾ। ਪਰ ਕਿਸੇ ਦੀ ਜ਼ਰੂਰਤ ਨਹੀਂ ਪਈ। ਐਡੀਆਂ ਫੌਜਾਂ ਤੱਕ ਮਹਾਰਾਜ ਦੀ ਕਲਮ ਵਿੱਚ ਵੀ ਬਹੁਤ ਵੱਡੀ ਤਾਕਤ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਲਵਾਰ ਵਿੱਚ ਵੀ ਬਹੁਤ ਤਾਕਤ ਹੈ। ਜੇ ਮਹਾਰਾਜ ਕਲਮ ਚੱਕਦੇ ਆ ਤੇ ਕਲਮ ਨਾਲ ਵੀ ਵਾਰ ਐਸਾ ਕਰਦੇ ਆ, ਤਲਵਾਰ ਨਾਲ ਵੀ ਐਸਾ ਵਾਰ ਕਰਦੇ ਆ। ਕਲਮ ਦੇ ਵਾਰ ਨਾਲ ਔਰੰਗਜ਼ੇਬ ਨਾ ਉੱਠ ਸਕਿਆ, ਜਿਨ੍ਹਾਂ ਤੇ ਤਲਵਾਰ ਦੇ ਵਾਰ ਹੋਏ, ਤੀਰਾਂ ਦੇ ਵਾਰ ਹੋਏ, ਸਦਾ ਲਈ ਮਿੱਟੀ ਦੇ ਢੇਰ ਬਣ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚ ਤੈਨਾਤ ਨੇ। ਸਵੇਰ ਹੁੰਦਿਆਂ ਹੀ, ਰਾਤ ਕਿਉਂਕਿ ਲੰਘ ਗਈ ਸੀ, ਸਵੇਰ ਹੁੰਦਿਆਂ ਹੀ ਮੁਗਲ ਫੌਜਾਂ ਨੇ ਹਮਲਾ ਕਰਨਾ ਸੀ ਤੇ ਗੁਰੂ ਸਾਹਿਬ ਨੇ ਰਾਤੋਂ ਰਾਤ ਸਾਰੀਆਂ ਤਿਆਰੀਆਂ ਕਰ ਦਿੱਤੀਆਂ। ਸਿੰਘਾਂ ਦੇ, ਸੱਤ ਸਿੰਘਾਂ ਦੇ, ਪੰਜ ਸਿੰਘਾਂ ਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਥੇ ਬਣਾ ਦਿੱਤੇ। ਕਹਿੰਦੇ ਆਪਣੇ ਕੋਲ ਕੋਈ ਚਾਰਾ ਨਹੀਂ ਹੈ, ਗੜ੍ਹੀ ਵਿੱਚ ਕੋਈ, ਕਿਉਂ ਖਾਣ ਪੀਣ ਦਾ ਸਮਾਨ ਕਿਹੜਾ ਕੋਈ ਹੈਗਾ ਸੀ, ਭੁੱਖਣ ਭਾਣੇ ਸਿੱਖ ਸਰੀਰ ਬਿਲਕੁਲ ਲਿੱਸੇ ਹੋ ਚੁੱਕੇ ਸੀ, ਆਪਣੇ ਕੋਲ ਹੋਰ ਦੂਜਾ ਕੋਈ ਰਾਹ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਸਿੰਘੋ ਜਥੇ ਬਣਾ ਕੇ ਦੁਸ਼ਮਣ ਦੀਆਂ ਫੌਜਾਂ ਦਾ ਮੁਕਾਬਲਾ ਕਰਨਾ ਹੈ। ਗੁਰੂ ਕੇ ਪਿਆਰੇ ਸਿੱਖ ਜਥੇ ਬਣਾ ਕੇ, ਪੰਜ ਪੰਜ ਸਿੰਘਾਂ ਦੇ ਜਥੇ ਬਣਦੇ ਆ ਤੇ ਜਥੇ ਬਣਾ ਕੇ ਸਿੰਘ ਮੁਕਾਬਲਾ ਕਰਦੇ ਆ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਗੜ੍ਹੀ ਵਿੱਚ ਤੈਨਾਤ ਸੀ, ਗੜ੍ਹੀ ਦੀ ਉੱਚੀ ਮਮਟੀ ਤੇ ਬੈਠੇ ਸੀ, ਗੜ੍ਹੀ ਵਿੱਚ ਭੁੱਖਣ ਭਾਣੇ ਬੈਠੇ ਨੇ, ਸਿੰਘ ਬੈਠੇ ਆ। ਕਹਿੰਦੇ ਉੱਥੇ ਨਾ ਇੱਕ ਜਿਹੜਾ ਨਾਰ ਖਾਂ ਸੀ, ਨਾਰ ਖਾਂ ਵੇਖਦਾ ਵੀ ਵੇਖ ਤਾਂ ਲਵਾਂ ਗੜ੍ਹੀ ਦੇ ਵਿੱਚ ਕਿੰਨੇ ਕੁ ਜਾਣੇ ਤੈਨਾਤ ਨੇ, ਕਿੰਨੇ ਕੁ ਜਾਣੇ ਬੈਠੇ ਨੇ। ਸੱਚੇ ਪਾਤਸ਼ਾਹ ਨੂੰ ਵੇਖਣ ਲੱਗਿਆ ਤੇ ਨਾਰ ਖਾਂ ਨੂੰ ਵੀ ਮਹਾਰਾਜ ਨੇ ਮੌਤ ਦੇ ਘਾਟ ਉਤਾਰ ਦਿੱਤਾ। ਹੋਰ ਮੁਗਲ ਪਠਾਣਾਂ ਦਾ ਜ਼ਿਕਰ ਇਸ ਇਤਿਹਾਸ ਵਿੱਚ ਮਿਲਦਾ ਹੈ। ਤੇ ਨਾਰ ਖਾਂ ਜੀ ਚੋਰੀ ਛਿਪੇ ਪੌੜੀਆਂ ਚੜ੍ਹਦਾ ਸੀ ਨਾ, ਨਾਰ ਖਾਂ ਨੂੰ ਵੀ ਉਲਟਾ ਕੇ ਮਾਰਿਆ। ਇੱਧਰੋਂ ਉਹਦੀ ਧੌਣ 'ਚ ਤੀਰ ਮਹਾਰਾਜ ਨੇ ਮਾਰ ਦਿੱਤਾ, ਉਹ ਸਦਾ ਲਈ ਮਿੱਟੀ ਦੀ ਢੇਰੀ ਬਣਾ ਦਿੱਤਾ। ਦੂਸਰਾ ਜਿਹੜਾ ਜਰਨੈਲ ਗਨੀ ਖਾਂ ਵੀ ਪੌੜੀਆਂ ਚੜ੍ਹ ਕੇ ਵੇਖਦਾ ਸੀ, ਮਹਾਰਾਜ ਨੇ ਗੁਰਜ ਨਾਲ ਫੇਹ ਦਿੱਤਾ। ਤੇ ਇੱਕ ਇਤਿਹਾਸ ਵਿੱਚ ਜ਼ਫਰਨਾਮੇ ਵਿੱਚ ਮਹਾਰਾਜ ਨੇ ਉਹਨੂੰ ਡਰਪੋਕ ਕਰਕੇ ਲਿਖਿਆ, ਉਹਦਾ ਵੀ ਜ਼ਿਕਰ ਆਪਾਂ ਇੱਥੇ ਇਸ ਇਸ ਜਿਹੜੀ ਪੋਹ ਦੀਆਂ ਰਾਤਾਂ ਦੀ ਕਿਤਾਬ ਵਿੱਚ ਉਹਨਾਂ ਦਾ ਜ਼ਿਕਰ ਕੀਤਾ। ਜ਼ਫਰਨਾਮੇ ਵਿੱਚ ਮਹਾਰਾਜ ਨੇ ਲਿਖਿਆ, ਗੁਰੂ ਪਾਤਸ਼ਾਹ ਜੀ ਜਿਹੜਾ ਇਹ ਜ਼ਫਰਨਾਮੇ ਵਿੱਚ ਉਹਨੂੰ ਡਰਪੋਕ ਲਿਖਿਆ, ਖਵਾਜਾ ਮਹਿਮੂਦ ਅਲੀ, ਇਹ ਡਰਪੋਕ ਸੀ। ਮਹਾਰਾਜ ਕਹਿੰਦੇ ਜੇ ਕਿਤੇ ਤੂੰ ਤੇਰਾ ਮੁਖ ਸਾਡੇ ਵੱਲ ਹੁੰਦਾ, ਤੈਨੂੰ ਤੀਰ ਬਖਸ਼ ਦਿੰਦੇ, ਤੈਨੂੰ ਮਿੱਟੀ ਦੀ ਢੇਰੀ ਕਰ ਦਿੰਦੇ। ਕਿਉਂਕਿ ਮਹਾਰਾਜ ਦੇ ਅਸੂਲ ਬੜੇ ਪਿਆਰੇ ਸੀ, ਗੁਰੂ ਸਾਹਿਬ ਪਿੱਠ ਤੇ ਵਾਰ ਨਹੀਂ ਕਰਦੇ ਸੀ।
ਮਹਾਰਾਜ ਪਿੱਠ ਤੇ ਵਾਰ ਨਹੀਂ ਕਰਦੇ ਸੀ, ਚੋਰੀ ਛੁਪੇ ਭੱਜਿਆ ਜਾਂਦਾ ਸੀ। ਮਹਾਰਾਜ ਕਹਿੰਦੇ ਡਰਪੋਕ ਜਾਂ ਭਾਜਾ ਤੈਨੂੰ ਬਖਸ਼ ਦਿੱਤਾ, ਜੇ ਕਿਤੇ ਤੇਰਾ ਚਿਹਰਾ ਸਾਡੇ ਵੱਲ ਹੁੰਦਾ ਤਾਂ ਤੈਨੂੰ ਤੀਰ ਬਖਸ਼ ਦਿੰਦੇ। ਗੁਰੂ ਪਾਤਸ਼ਾਹ ਜੀ ਅੱਠ ਪੋਹ ਦਾ ਜਿਹੜਾ ਦਿਨ ਸੀ, ਗੁਰੂ ਸਾਹਿਬ ਨੇ ਜਥਿਆਂ ਦੀ ਤਿਆਰੀ ਕਰ ਦਿੱਤੀ ਤੇ ਮਹਾਰਾਜ ਦੇ ਜਥੇ ਨੇ ਜਿਹੜੇ ਇਸ ਤਰ੍ਹਾਂ ਤਿਆਰ ਹੋ ਕੇ ਜਾਂਦੇ ਆ ਤੇ ਪੰਜ ਪੰਜ ਸਿੰਘਾਂ ਦੇ ਜਥੇ ਸਤਿਗੁਰੂ ਜੀ ਦੇ ਸਿੱਖ ਨੇ ਜਿਹੜੇ ਦੁਸ਼ਮਣ ਦਾ ਮੁਕਾਬਲਾ ਕਰਦੇ ਆ ਤੇ ਗੁਰੂ ਸਾਹਿਬ ਜੀ ਗੜ੍ਹੀ ਦੀ ਉੱਚੀ ਮਮਟੀ ਤੇ ਬੈਠੇ ਵੇਖ ਰਹੇ ਨੇ, ਜਥੇ ਜਾ ਰਹੇ ਨੇ, ਸ਼ਹੀਦੀ ਜਾਮਾ ਪੀ ਰਹੇ ਨੇ। ਜਥਿਆਂ ਨੂੰ ਵੇਖਦੇ ਹੋਏ ਨਾ ਗੁਰੂ ਸਾਹਿਬ ਜੀ ਦੇ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਜੀ ਆਏ, ਗੁਰੂ ਪਾਤਸ਼ਾਹ ਜੀ ਨੂੰ ਬੋਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਆਗਿਆ ਦੇਵੋ। ਚਰਨਾਂ ਨੂੰ ਹੱਥ ਲਾ ਕੇ ਕਹਿਣ ਲੱਗੇ, ਕਹਿੰਦੇ ਮੈਂ ਜੰਗ ਦੇ ਮੈਦਾਨ ਵਿੱਚ ਜਾਵਾਂ, ਮਹਾਰਾਜ ਮੈਨੂੰ ਆਗਿਆ ਦਿਓ। ਗੁਰੂ ਪਾਤਸ਼ਾਹ ਜੀ ਨੇ ਆਗਿਆ ਦਿੱਤੀ ਤੇ ਪਿਆਰੇ ਸਿੱਖ ਬੋਲੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਇਹ ਤੁਹਾਡੇ ਵੱਡੇ ਫਰਜ਼ੰਦ ਨੇ, ਤੁਹਾਡੇ ਵੱਡੇ ਪੁੱਤਰ ਨੇ, ਇਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਨਾ ਭੇਜੋ। ਜੋ ਕੁਝ ਸਾਹਮਣੇ ਹੋ ਰਿਹਾ ਮਹਾਰਾਜ ਤੁਹਾਨੂੰ ਪਤਾ ਹੈ, ਤੁਹਾਡੇ ਪੁੱਤਰ ਇਹ ਵੱਡੇ ਬੇਟੇ ਨੇ, ਤੁਹਾਡੇ ਸ਼ਹੀਦ ਹੋ ਜਾਣਗੇ, ਤੁਸੀਂ ਇਹਨਾਂ ਨੂੰ ਨਾ ਭੇਜੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਗੁਰੂ ਕੇ ਪਿਆਰਿਓ, ਮੈਂ ਕਦੇ ਸਿੱਖਾਂ ਤੇ ਪੁੱਤਰਾਂ ਵਿੱਚ ਫਰਕ ਨਹੀਂ ਸਮਝਿਆ, ਕਦੇ ਵੀ ਫਰਕ ਨਹੀਂ ਸਮਝਿਆ। ਜੇ ਇਹ ਜੰਗ ਦੇ ਮੈਦਾਨ ਵਿੱਚ ਜੂਝਣਾ ਚਾਹੁੰਦਾ ਹੈ ਮੇਰਾ ਵੱਡਾ ਫਰਜ਼ੰਦ, ਤਾਂ ਇਹਨੂੰ ਆਗਿਆ ਹੈ। ਮੈਂ ਕਦੇ ਫਰਕ ਨਹੀਂ ਸਮਝਿਆ। ਤੇ ਗੁਰੂ ਸਾਹਿਬ ਜੀ ਦਾ ਜਦੋਂ ਵੱਡਾ ਪੁੱਤਰ ਜੰਗ ਦੇ ਮੈਦਾਨ ਵਿੱਚ ਗਿਆ ਨਾ, ਕਿੰਨੇ ਫੱਟ ਸਰੀਰ ਨੂੰ ਲੱਗੇ ਹੋਣਗੇ, ਇਤਿਹਾਸ ਵਿੱਚ ਲਿਖਿਆ ਮਿਲਦਾ। ਸਤਿਗੁਰੂ ਸੱਚੇ ਪਾਤਸ਼ਾਹ ਦਾ ਵੱਡਾ ਪੁੱਤਰ ਜੰਗ ਦੇ ਮੈਦਾਨ ਵਿੱਚ ਪਿਆ, ਮੁਗਲ ਹਕੂਮਤ ਨੂੰ ਪਤਾ ਸੀ, ਫੌਜਾਂ ਨੂੰ ਪਤਾ ਸੀ ਗੁਰੂ ਸਾਹਿਬ ਜੀ ਦਾ ਵੱਡਾ ਬੇਟਾ, ਵੱਡਾ ਫਰਜ਼ੰਦ ਹੈ। ਕਹਿੰਦੇ ਆ ਗਿਆ ਗੁਰੂ ਸਾਹਿਬ ਦਾ ਵੱਡਾ ਪੁੱਤਰ, ਜਾਣ ਨਾ ਦਿਓ, ਕੱਟ ਦੋ, ਵੱਢ ਦੋ, ਇਸ ਤਰ੍ਹਾਂ ਯਾ ਅਲੀ ਦੇ ਨਾਰੇ ਲੱਗ ਰਹੇ ਸੀ। ਗੁਰੂ ਸਾਹਿਬ ਜੀ ਦੇ ਵੱਡੇ ਫਰਜ਼ੰਦ, ਇੱਥੇ ਜਿਹੜਾ ਉਹ ਨਾਰਾ ਆਇਆ ਸੀ ਨਾ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਇਤਿਹਾਸਕ ਬੋਲ ਹੈ। ਸੱਚਮੁੱਚ ਗੁਰੂ ਸਾਹਿਬ ਜੀ ਦਾ ਇੱਕ ਫਰਜ਼ੰਦ ਅਜੀਤ ਕਿੰਨਿਆਂ ਨਾਲ ਲੜਿਆ, ਕਿੰਨੀਆਂ ਫੌਜਾਂ ਨੂੰ ਢੇਰ ਕਰ ਗਿਆ, ਕਿੰਨਿਆਂ ਨੂੰ ਮੁਗਲ ਹਕੂਮਤ ਨੂੰ ਢੇਰ ਕਰ ਗਿਆ। ਆਖਰਕਾਰ ਅੰਤ ਉਹੀ ਹੋਣਾ ਸੀ ਜੋ ਆਪਾਂ ਪਹਿਲਾਂ ਵਿਚਾਰ ਕਰ ਚੁੱਕੇ ਹਾਂ। ਗੁਰੂ ਸਾਹਿਬ ਜੀ ਦਾ ਵੱਡਾ ਫਰਜ਼ੰਦ ਬਾਬਾ ਅਜੀਤ ਸਿੰਘ ਇਸ ਚਮਕੌਰ ਦੀ ਜੰਗ ਵਿੱਚ ਕਿੰਨੇ ਫੱਟ ਲੱਗੇ, ਸ਼ਹੀਦ ਹੋ ਜਾਂਦੇ ਆ। ਅਤੇ ਦੇਖੋ ਪੁੱਤਰ ਸ਼ਹੀਦ ਹੋ ਰਿਹਾ, ਬਾਪੂ ਚਮਕੌਰ ਦੀ ਗੜ੍ਹੀ ਦੀ ਉੱਚੀ ਮਮਟੀ ਤੇ ਬੈਠਾ ਆਖਦਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਗੁਰੂ ਪਾਤਸ਼ਾਹ ਜੀ ਜੈਕਾਰੇ ਗਜਾਉਂਦੇ ਆ। ਵੱਡਾ ਪੁੱਤਰ ਸ਼ਹੀਦ ਹੋ ਗਿਆ ਤੇ ਵੱਡੇ ਪੁੱਤਰ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਗੁਰੂ ਸਾਹਿਬ ਜੀ ਦਾ ਛੋਟਾ ਬੇਟਾ ਬਾਬਾ ਅਜੀਤ ਵੀ ਚਲਾ ਗਿਆ ਤੇ ਬਾਬਾ ਜੁਝਾਰ ਨੇ ਵੀ ਆਗਿਆ ਲਈ, ਆਖਿਆ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਆਗਿਆ ਦਿਓ। ਦਇਆ ਸਿੰਘ ਨੇ, ਧਰਮ ਸਿੰਘ ਨੇ ਫੇਰ ਕਿਹਾ ਮਹਾਰਾਜ ਤੁਹਾਡਾ ਛੋਟਾ ਪੁੱਤਰ ਹੈ, ਰੱਖ ਲਓ। ਕਹਿੰਦੇ ਮੈਂ ਸਿੱਖਾਂ ਦੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਸਮਝਿਆ। ਅੱਲਾ ਯਾਰ ਖਾਂ ਜੋਗੀ ਨੇ ਬੜਾ ਪਿਆਰਾ ਲਿਖਿਆ, ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੁੰਦੇ ਆ ਨਾ, ਛੋਟਾ ਪੁੱਤਰ ਹੈ ਗੁਰੂ ਸਾਹਿਬ ਜੀ ਦਾ ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਤੇ ਛੋਟਾ ਬਾਬਾ ਜੁਝਾਰ ਸਿੰਘ ਕਿਵੇਂ ਆਗਿਆ ਲੈਂਦਾ, ਮਹਾਰਾਜ ਮੈਨੂੰ ਆਗਿਆ ਦਿਓ, ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਪਾਤਾ, ਸੋਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਪਾਤਾ। ਕਹਿੰਦੇ ਭਾਈ ਤੋਂ ਵਿਛੜ ਕੇ ਮੇਰੇ ਕੋਲੋਂ ਜੀਆ ਨਹੀਂ ਜਾਣਾ, ਮਹਾਰਾਜ ਮੈਨੂੰ ਆਗਿਆ ਦਿਓ। ਗੁਰੂ ਸਾਹਿਬ ਜੀ ਦਾ ਇਹ ਫਰਜ਼ੰਦ ਵੀ ਆਗਿਆ ਲੈ ਕੇ ਚਮਕੌਰ ਦੇ ਜੰਗ ਵਿੱਚ ਕੁੱਦਦਾ ਹੈ। ਚਮਕੌਰ ਦੇ ਜੰਗ ਵਿੱਚ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸਤਿਗੁਰੂ ਜੀ ਦੇ ਇਹ ਬੇਟੇ ਵੀ, ਇਹ ਫਰਜ਼ੰਦ ਵੀ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੁੰਦੇ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉੱਚੀ ਆਵਾਜ਼ ਵਿੱਚ ਜੈਕਾਰਾ ਗਜਾਉਂਦੇ ਆ। ਇੱਧਰੋਂ ਮਹਾਰਾਜ ਦਾ ਅਗਲਾ ਜਿਹੜਾ ਫੈਸਲਾ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅਗਲਾ ਫੈਸਲਾ ਇਹ ਲਿਆ ਸੀ ਵੀ ਅਗਲੇ ਦਿਨ ਅਗਲੇ ਦਿਨ ਚਮਕੌਰ ਦੀ ਜੰਗ ਵਿੱਚ ਮੈਂ ਜਾਵਾਂਗਾ। ਤੇ ਥੋੜ੍ਹੇ ਜਿਹੇ ਸਿੰਘ, ਅੱਠ ਸੱਤ ਸਿੰਘ ਰਹਿ ਗਏ ਸੀ ਚਮਕੌਰ ਦੀ ਗੜ੍ਹੀ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅੱਠ ਪੋਹ ਦੀ ਰਾਤ ਨੂੰ ਚਮਕੌਰ ਦੀ ਕੱਚੀ ਗੜ੍ਹੀ ਛੱਡਦੇ ਆ, ਪੰਜ ਪਿਆਰੇ ਕਹਿਣ ਲੱਗੇ, ਮਹਾਰਾਜ ਦੋ ਪੁੱਤਰ ਤੁਹਾਡੇ ਕੁਰਬਾਨ ਹੋ ਗਏ, ਸ਼ਹੀਦ ਹੋ ਗਏ, ਸੱਚੇ ਪਾਤਸ਼ਾਹ ਤੁਹਾਡਾ ਚਮਕੌਰ ਦੀ ਗੜ੍ਹੀ ਵਿੱਚੋਂ ਬਚ ਕੇ ਨਿਕਲਣਾ ਬੜਾ ਜ਼ਰੂਰੀ ਹੈ। ਕਿਉਂਕਿ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਗੁਰੂ ਕੇ ਪਿਆਰੇ ਕਹਿਣ ਲੱਗੇ, ਮਹਾਰਾਜ ਜੇ ਤੁਹਾਨੂੰ ਕੁਝ ਹੋ ਗਿਆ ਸਾਡੇ ਕੋਲ ਕੁਝ ਨਹੀਂ ਰਹਿਣਾ, ਮਹਾਰਾਜ ਤੁਸੀਂ ਸੇਫ ਨਿਕਲ ਜਾਂਦੇ ਹੋ ਚਮਕੌਰ ਦੀ ਗੜ੍ਹੀ ਵਿੱਚੋਂ, ਤੁਸੀਂ ਹਜ਼ਾਰਾਂ ਸਿੱਖ ਪੈਦਾ ਕਰ ਦੋਗੇ। ਤੇ ਇੱਥੇ ਇਤਿਹਾਸ ਵਿੱਚ ਪਿਆਰਾ ਸਿੰਘ ਪਦਮ ਲਿਖਦੇ ਨੇ, ਗਿਆ ਹਿੰਦ ਪੀਰ ਕਹਿ ਤਾਲੀ ਵਜਾਈ, ਪਿੱਛੇ ਕਾਂ ਖਵਾਜ ਪਕੜਿਓ ਸਹਾਈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਾਵਾਂਗਾ ਜ਼ਰੂਰ। ਉੱਚੀ ਆਵਾਜ਼ ਵਿੱਚ ਹੱਥਾਂ ਨਾਲ ਤਾੜੀ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਨੇ ਕਿ ਹਿੰਦ ਦਾ ਪੀਰ ਚੱਲਿਆ ਏ, ਸਿੱਖਾਂ ਦਾ ਗੁਰੂ ਜਾ ਰਿਹਾ ਏ। ਖਵਾਜਾ ਮਹਿਮੂਦ ਅਲੀ ਨੂੰ ਲਲਕਾਰ ਕੇ ਮਹਾਰਾਜ ਕਹਿੰਦੇ ਆ, ਕਹਿੰਦੇ ਸਿੱਖਾਂ ਦਾ ਗੁਰੂ ਜਾ ਰਿਹਾ ਹੈ। ਕਿਉਂਕਿ ਰਾਤ ਦਾ ਵੇਲਾ ਸੀ, ਮੁਗਲ ਵੀ ਥੱਕੇ ਹੋਏ ਸੀ, ਇੱਕ ਦੂਜੇ ਵਿੱਚ ਵੱਜਦੇ ਫਿਰਨ ਵੀ ਪਤਾ ਨਹੀਂ ਕੀ ਹੋ ਗਿਆ, ਕਿੱਧਰੋਂ ਹਨੇਰੀ ਆ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਜਾਣ ਦੀ ਤਿਆਰੀ ਕਰ ਰਹੇ ਨੇ ਨਾ, ਆਪਣਾ ਜੋੜਾ, ਆਪਣਾ ਜਾਮਾ, ਆਪਣੀ ਕਲੰਗੀ, ਇਤਿਹਾਸ ਵਿੱਚ ਜ਼ਿਕਰ ਮਿਲਦਾ, ਆਪਣੀ ਕਲੰਗੀ ਭਾਈ ਸੰਗਤ ਸਿੰਘ ਨੂੰ ਦੇ ਕੇ ਗਏ। ਜਿਹੜਾ ਭਾਈ ਸੰਗਤ ਸਿੰਘ ਦਾ ਜ਼ਿਕਰ ਆਉਂਦਾ ਨਾ ਜੀ ਇਤਿਹਾਸ ਵਿੱਚ, ਭਾਈ ਸੰਗਤ ਸਿੰਘ ਬੜੇ ਸਿੱਖ ਸੀ, ਭਾਈ ਉਦੇ ਸਿੰਘ, ਭਾਈ ਸੰਗਤ ਸਿੰਘ ਵੱਡਿਆਂ ਦਾ ਜ਼ਿਕਰ ਆਉਂਦਾ। ਹਮ ਉਮਰ ਸੀ, ਗੁਰੂ ਸਾਹਿਬ ਦੇ ਉਮਰ ਦੇ ਹਾਣੀ ਸੀ, ਚਿਹਰਾ ਮੋਹਰਾ ਮਿਲਦਾ ਸੀ, ਆਪਣਾ ਜੋੜਾ ਜਾਮਾ ਸਾਰਾ ਕੁਝ ਮਹਾਰਾਜ ਚਮਕੌਰ ਦੇ ਵਿੱਚ ਹੀ, ਇਸ ਗੜ੍ਹੀ ਦੇ ਵਿੱਚ ਹੀ ਸੰਗਤ ਸਿੰਘ ਨੂੰ ਦੇ ਕੇ ਰਾਤ ਵੇਲੇ ਤਾਰਿਆਂ ਦੀ ਛਾਂ ਤੁਰਨਾ ਹੈ, ਚਮਕੌਰ ਦੀ ਇਹ ਕੱਚੀ ਗੜ੍ਹੀ ਛੱਡ ਕੇ ਮਹਾਰਾਜ ਜਾ ਰਹੇ ਨੇ, ਭਾਈ ਦਇਆ ਸਿੰਘ ਨਾਲ, ਭਾਈ ਧਰਮ ਸਿੰਘ ਨਾਲ। ਤੇ ਇਧਰੋਂ ਮੁਗਲ ਹਕੂਮਤ ਵੀ ਪੂਰੀ ਚੁਕੰਨੀ ਹੋ ਗਈ ਤੇ ਗੁਰੂ ਸਾਹਿਬ ਜੀ ਸੇਫ ਨਿਕਲ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਛੱਡ ਕੇ ਜਾ ਰਹੇ ਆ ਤੇ ਅੱਜ ਕਲਗੀਆਂ ਵਾਲੇ ਬਾਪੂ ਦੇ ਪੈਰ ਵਿੱਚ ਜੋੜਾ ਨਹੀਂ ਹੈ, ਥੱਲੇ ਘੋੜਾ ਨਹੀਂ ਹੈ, ਸਿਰ ਤੇ ਕਲੰਗੀ ਨਹੀਂ ਹੈ, ਗੁਰੂ ਸਾਹਿਬ ਦਾ ਜਾਮਾ ਲੀਰੋ ਲੀਰ ਹੈ। ਸੋਚ ਕੇ ਵੇਖੋ ਗੁਰੂ ਪਾਤਸ਼ਾਹ ਜੀ ਦੇ ਕਿਸ ਤਰ੍ਹਾਂ ਦਾ ਸਮਾਂ ਬਣਿਆ। ਫਿਰ ਵੀ ਚੜ੍ਹਦੀ ਕਲਾ ਵਿੱਚ ਮਹਾਰਾਜ ਇੱਕ ਸਮਾਂ ਉਹ ਸੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੇ ਸੋਹਣੇ ਮਹਿਲਾਂ ਵਿੱਚ ਮਖਮਲੀ ਸੇਜਾਂ ਤੇ ਬਹਿੰਦੇ ਆ। ਇੱਕ ਸਮਾਂ ਉਹ ਸੀ ਜਦੋਂ ਗੁਰੂ ਸਾਹਿਬ ਜੀ ਮਖਮਲੀ ਸੇਜਾਂ, ਸਤਿਗੁਰੂ ਜੀ ਦਾ ਕਿੱਡਾ ਪਰਿਵਾਰ। ਅੱਜ ਵੇਖੋ ਨਾ ਕਲੰਗੀ, ਨਾ ਜੋੜਾ, ਨਾ ਘੋੜਾ, ਸਤਿਗੁਰੂ ਜੀ ਦਾ ਜਾਮੋ ਲੀਰੋ ਲੀਰ ਹੋ ਚੁੱਕਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਚਮਕੌਰ ਦੀ ਕੱਚੀ ਗੜ੍ਹੀ ਛੱਡ ਕੇ ਜਦੋਂ ਜਾਂਦੇ ਆ, ਪੈਰ ਵੀ ਨੰਗੇ। ਦਇਆ ਸਿੰਘ ਦੇ ਮਨ ਵਿੱਚ ਖਿਆਲ ਆਏ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ, ਕਵੀ ਨੇ ਬੜਾ ਪਿਆਰਾ ਲਿਖਿਆ, ਬੜੀਆਂ ਸਤਰਾਂ ਨੇ ਕਮਾਲ ਦੀਆਂ। ਤੇ ਮਹਾਰਾਜ ਨੂੰ ਕਿਹਾ, ਕਹਿੰਦੇ ਸੱਚੇ ਪਾਤਸ਼ਾਹ ਤੁਹਾਡੇ ਦੋ ਫਰਜ਼ੰਦ ਸ਼ਹੀਦ ਹੋ ਗਏ, ਚਿੱਤ ਕਰਦਾ ਮੇਰਾ ਤੁਹਾਡੇ ਪੁੱਤਰਾਂ ਦੇ ਚਿਹਰੇ ਢੱਕ ਦੇਵਾਂ, ਤੁਹਾਡੇ ਪੁੱਤਰਾਂ ਦੇ ਮੂੰਹ ਢੱਕ ਦੇਵਾਂ। ਦੁਨੀਆ ਦੇ ਅੰਦਰ, ਸੰਸਾਰ ਅੰਦਰ ਚੇਤੇ ਕਰਿਓ ਗੁਰੂ ਪਿਆਰਿਓ, ਦੁਨੀਆ ਦੇ ਅੰਦਰ, ਸੰਸਾਰ ਅੰਦਰ ਗਰੀਬ ਤੋਂ ਗਰੀਬ ਮਾਪੇ ਰਹਿੰਦੇ ਆ, ਗਰੀਬ ਤੋਂ ਗਰੀਬ। ਤੁਸੀਂ ਝਾਤ ਮਾਰ ਕੇ ਦੇਖੋ ਆਲੇ ਦੁਆਲੇ, ਬਿਲਕੁਲ ਗਰੀਬ ਤੋਂ ਗਰੀਬ। ਕਫਨ ਨਸੀਬ ਹਰ ਇੱਕ ਬੱਚੇ ਨੂੰ, ਹਰ ਇੱਕ ਨੂੰ ਹੋ ਜਾਂਦਾ ਨਾ ਜੀ। ਜੇ ਕੋਈ ਲਾ ਲਓ ਬੱਚਾ ਚੜ੍ਹਾਈ ਕਰਦਾ ਹੈ, ਕਫਨ ਨਸੀਬ ਹੋ ਜਾਂਦਾ, ਗਰੀਬ ਤੋਂ ਗਰੀਬ ਬੰਦਾ ਕਫਨ ਪਾ ਦਿੰਦਾ। ਦੁਨੀਆ ਦੇ ਇਤਿਹਾਸ ਵਿੱਚ ਇੱਕੋ ਇੱਕ ਮੁਰਸ਼ਿਦ ਪੀਰ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਪੁੱਤਰਾਂ ਨੂੰ ਕਫਨ ਨਸੀਬ ਨਹੀਂ ਹੋਇਆ, ਜਿਨ੍ਹਾਂ ਦੇ ਪੁੱਤਰ ਕਫਨਾਂ ਤੋਂ ਬਿਨਾਂ ਹੀ ਇਸੇ ਤਰ੍ਹਾਂ ਹੀ ਚਲੇ ਗਏ। ਤੇ ਦਇਆ ਸਿੰਘ ਕਹਿੰਦਾ ਮਹਾਰਾਜ ਕਫਨ ਪਾ ਪਾ ਦੇਵਾਂ, ਦਸਤਾਰ ਦਾ ਟੁਕੜਾ ਲਾਹ ਕੇ ਮੈਂ ਮੂੰਹ ਢੱਕ ਦੇਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਨਹੀਂ ਦਇਆ ਸਿੰਘਾ, ਇਸ ਤਰ੍ਹਾਂ ਨਾ ਕਰ। ਉਸੇ ਚਮਕੌਰ ਦੀ ਜੰਗ ਵਿੱਚ ਸਿੱਖ ਵੀ ਪਏ ਐ, ਸਿੱਖ ਵੀ ਇਸੇ ਤਰ੍ਹਾਂ ਪਏ ਐ। ਤੈਨੂੰ ਪਹਿਲਾਂ ਚਮਕੌਰ ਦੀ ਗੜ੍ਹੀ ਵਿੱਚ ਵੀ ਗੱਲ ਕਹੀ ਸੀ, ਮੈਂ ਕਦੇ ਪੁੱਤਰਾਂ ਤੇ ਸਿੱਖਾਂ ਵਿੱਚ ਫਰਕ ਨਹੀਂ ਸਮ ਅੱਜ ਜੇ ਪੁੱਤਰਾਂ ਤੇ ਕਫਨ ਪਾ ਦਿੱਤਾ, ਦੁਨੀਆ ਦੇ ਇਤਿਹਾਸ ਵਿੱਚ ਦੁਨੀਆ ਵਾਲੇ ਲੋਕ ਕਹਿਣਗੇ ਕਲਗੀਆਂ ਵਾਲੇ ਬਾਪੂ ਨੇ ਸਿੱਖਾਂ ਨੂੰ ਹੋਰ ਸਮਝਿਆ, ਪੁੱਤਰਾਂ ਨੂੰ ਹੋਰ ਤਰ੍ਹਾਂ ਸਮ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹੀ ਪਿਆਰ ਪੁੱਤਰਾਂ ਨੂੰ, ਉਹੀ ਪਿਆਰ ਸਿੱਖਾਂ ਨੂੰ। ਕਲਗੀਧਰ ਪਾਤਸ਼ਾਹ ਸਾਨੂੰ ਉਸੇ ਤਰ੍ਹਾਂ ਹੀ ਪਿਆਰ ਕਰਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਵੇਂ ਪੁੱਤਰਾਂ ਨੂੰ ਪਿਆਰ ਕਰਦੇ, ਉਸੇ ਤਰ੍ਹਾਂ ਹੀ ਸਾਨੂੰ ਪਿਆਰ ਕਰਦੇ ਆ। ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦੇ ਆ ਜੀ। ਮਹਾਰਾਜ ਦਾ ਦੇਖੋ ਕਿਸ ਤਰ੍ਹਾਂ ਦਾ ਸਫ਼ਰ ਆਏ ਰਾਤ ਦਾ, ਅੱਠ ਪੋਹ ਦੀ ਰਾਤ ਕਿਸ ਤਰ੍ਹਾਂ ਮਹਾਰਾਜ ਸਫ਼ਰ ਕਰਕੇ ਸਤਿਗੁਰੂ ਜੀ ਭਿਆਨਕ ਜੰਗਲੀ ਰਾਹ ਜੀ, ਕਿਹੜਾ ਜਰਨੈਲੀ ਸੜਕਾਂ ਬਣੀਆਂ ਹੋਈਆਂ ਸੀ, ਜੰਗਲੀ ਰਾਹ ਹੈ, ਜਾਮਾ ਲੀਰੋ ਲੀਰ ਹੈ, ਪੈਰ ਕੰਡਿਆਂ ਨੇ ਬੰਨ੍ਹ ਦਿੱਤੇ ਸਤਿਗੁਰੂ ਜੀ ਦੇ। ਸਤਿਗੁਰੂ ਜੀ ਵੱਖ-ਵੱਖ ਨਗਰਾਂ ਨੂੰ ਤੈਅ ਕਰਦੇ ਹੋਏ, ਅਨੇਕਾਂ ਮੁਸੀਬਤਾਂ ਨੂੰ ਝੱਲਦੇ ਹੋਏ ਇਸ ਪੋਹ ਦੀ ਕਾਲੀ ਬੋਲੀ ਰਾਤ ਵਿੱਚ ਗੁਰੂ ਪਾਤਸ਼ਾਹ ਜੀ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਪਹੁੰਚਦੇ ਆ। ਮਾਛੀਵਾੜੇ ਦੇ ਜੰਗਲਾਂ ਵਿੱਚ ਉਹ ਬਾਪੂ ਕਲਗੀਆਂ ਵਾਲਾ ਇੱਕ ਟਿੰਡ ਦਾ ਸਰ੍ਹਾਣਾ ਲਾ ਕੇ ਸੁੱਤਾ ਪਿਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਸਤਿਗੁਰ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਨੂੰ ਅੱਠ ਪੋਹ ਨੂੰ ਪਾਤਸ਼ਾਹ ਜੀ ਛੱਡਦੇ ਆ। ਇਹ ਰਾਤ ਸਤਿਗੁਰੂ ਜੀ ਦੀ ਕਿਵੇਂ ਬਤੀਤ ਹੁੰਦੀ ਹੈ, ਕਿਵੇਂ ਗੁਜ਼ਰਦੀ ਹੈ, ਇਹਦੇ ਬਾਰੇ ਲਿਖਿਆ ਨਹੀਂ ਜਾ ਸਕਦਾ। ਹਰ ਇੱਕ ਚੀਜ਼ ਨੂੰ ਲਿਖ ਕੇ ਆਪਾਂ ਬਿਆਨ ਨਹੀਂ ਕਰ ਸਕਦੇ। ਕੁਝ ਐਸੀਆਂ ਗੱਲਾਂ ਨੇ ਜਿਹੜੀ ਜਿਹੜੀਆਂ ਗੱਲਾਂ ਨੂੰ ਕਲਮ ਲਿਖ ਨਹੀਂ ਸਕਦੀ। ਕੁਝ ਐਸਾ ਦਰਦ ਆ ਮਹਾਰਾਜ ਦੇ ਜੀਵਨ ਦਾ ਜਿਹਨੂੰ ਕਲਮ ਦੇ ਨਾਲ ਕਾਗਜ਼ ਉੱਤੇ ਲਿਖਿਆ ਨਹੀਂ ਜਾਂਦਾ। ਕਾਗਜ਼ ਵੀ ਥੋੜ੍ਹਾ ਪੈ ਜਾਊਗਾ, ਕਲਮਾਂ ਦੀ ਸਿਆਹੀ ਖਤਮ ਹੋ ਜਾਊਗੀ, ਕਲਮਾਂ ਟੁੱਟ ਜਾਣਗੀਆਂ, ਮੁੱਕ ਜਾਣਗੀਆਂ। ਗੁਰੂ ਸਾਹਿਬ ਦੇ ਪਰਿਵਾਰ ਬਾਰੇ ਕਿਵੇਂ ਲਿਖੀਏ? ਇਹ ਔਖਾ ਸਮਾਂ ਗੁਰੂ ਸਾਹਿਬ ਦੇ ਪਰਿਵਾਰ ਨਾਲ ਕਿਵੇਂ ਬਤੀਤ ਹੋਇਆ, ਕਿਵੇਂ ਲੰਘਿਆ, ਇਹ ਕਲਗੀਆਂ ਵਾਲਾ ਬਾਪੂ ਜਾਣਦਾ। ਅੱਜ ਇਸ ਚੈਪਟਰ ਦੇ ਵਿੱਚ ਆਪਾਂ ਮਹਾਰਾਜ ਦੇ ਜੀਵਨ ਬਾਰੇ ਜਿਹੜੀ ਗੱਲ ਕੀਤੀ, ਮਹਾਰਾਜ ਮਾਛੀਵਾੜੇ ਜੰਗਲ ਵਿੱਚ ਸੁੱਤੇ ਪਏ ਆ, ਟਿੰਡ ਦਾ ਸਿਰਹਾਣਾ ਲਾ ਕੇ। ਦੋ ਪੁੱਤ ਚਮਕੌਰ ਦੀ ਜੰਗ ਵਿੱਚ ਵਾਰ ਦਿੱਤੇ। ਦੋਵਾਂ ਪੁੱਤਰਾਂ ਬਾਰੇ ਖਬਰ ਕੋਈ ਨਹੀਂ ਹੈ। ਸਿੱਖ ਜਾਨ ਤੋਂ ਪਿਆਰੇ ਗੁਰੂ ਸਾਹਿਬ ਜੀ ਨੇ ਕਿਵੇਂ ਵਾਰ ਦਿੱਤੇ।